2027 ਦੇ ਵਿੱਚ ਸਰਕਾਰ ਬਣਾਉਣ ਵਾਲੀ ਕਾਂਗਰਸ ਦੀ ਤਰਨਤਾਰਨ ਦੇ ਵਿੱਚ ਫੂਕ ਨਿਕਲ ਗਈ ਹੈ।
ਅੱਧੀ ਜਾਣਕਾਰੀ ਹਰੇਕ ਬੰਦੇ ਨੂੰ ਲੈ ਕੇ ਬਹਿ ਜਾਂਦੀ ਹੈ, ਪਰ ਤੇਰੇ ਕੋਲੇ ਪਾਵਰ ਬਹੁਤ ਵੱਡੀ ਸੀ, ਪਰ ਉਹ ਪਾਵਰ ਤੇਥੋਂ ਸਾਂਭੀ ਨਹੀਂ ਗਈ ਰਾਜੇ। ਕੁਝ ਵੀ ਘਬਰਾਉਣ ਦੀ ਲੋੜ ਨਹੀਂ, ਉਪਚੋਣਾਂ ਹੁੰਦੀਆਂ, ਇਹ ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ, ਇਹਨੂੰ ਤੁਸੀਂ ਇਹਨਾਂ ਗੱਲਾਂ ਨਾਲ ਨਾ ਲਾਓ।
ਜਿੱਤ ਹਾਰ ਤਾਂ ਮੰਨਦੇ ਹੋ, ਪਰ ਐਡੀ ਬੁਰੀ ਹਾਰ ਮੰਨਦੇ ਹੋ, ਜ਼ਮਾਨਤ ਹੀ ਨਹੀਂ ਬਚੀ, ਜ਼ਮਾਨਤੀ ਜ਼ਬਤ ਹੋ।
ਤੁਹਾਨੂੰ ਮੈਂ ਤੁਹਾਡੀ ਗੱਲ ਤੁਹਾਡੀ ਰਾਜੇ ਵੜਿੰਗ ਨੇ ਸਰਦਾਰ ਬੂਟਾ ਸਿੰਘ ਨੂੰ ਇੰਨਾ ਨੀਵਾਂ ਦਿਖਾਇਆ ਉੱਥੇ, ਤੇ ਉਹਦਾ ਸਾਨੂੰ ਖਮਿਆਜਾ ਵੋਟ ਦੇ ਰੂਪ ਦੇ ਵਿੱਚ ਉਹਨਾਂ ਲੋਕਾਂ ਨੇ ਸਾਨੂੰ ਭੁਗਤਣਾ ਪਿਆ।
ਕਾਂਗਰਸ ਨੇ ਤੁਹਾਡੇ ਕਿਸੇ ਉਮੀਦਵਾਰ ਨੇ ਰਾਜੇ ਵੜਿੰਗ ਦੀ ਇਸ ਗੱਲ ਨੂੰ ਕਿਹਾ ਨਹੀਂ ਵੀ ਭਾਈ ਸਾਡਾ ਪੰਜਾਬ ਪ੍ਰਧਾਨ ਇਹ ਗਲਤ ਗੱਲ ਕਹਿ ਗਿਆ ਜਾਂ ਸਾਡੇ ਪੰਜਾਬ ਪ੍ਰਧਾਨ ਦੇ ਕਰਕੇ ਅਸੀਂ ਤਰਨਤਾਰਨ ਦੀ ਚੋਣ ਹਾਰ ਗਏ। ਕਾਂਗਰਸ ਤਾਂ ਚੁੱਪ ਬੈਠੀ ਆ ਉਵੇਂ।
ਅਸੀਂ ਕਾਂਗਰਸੀ ਨਹੀਂ, ਰਾਜੇ ਵੜਿੰਗ ਨਾਲੋਂ ਉਮਰ ਮੇਰੀ ਵੱਡੀ ਹੈ। ਉਹਨੂੰ ਉਪਚੋਣ ਨੂੰ ਸੈਮੀਫਾਈਨਲ ਗਿਣਦੇ ਹੋ, ਫਾਈਨਲ ਗਿਣਦੇ ਹੋ, ਕੀ ਗਿਣਦੇ ਹੋ, ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਲੋਕ ਸਭਾ ਦੇ ਵਿੱਚ ਅਸੀਂ 7 ਜਿੱਤੇ, ਇਹ ਇਹਨਾਂ ਨੇ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣੀ ਹੈ। ਤੇ ਫਿਰ ਜਿਹੜੇ ਆ ਕਾਂਗਰਸ ਨੇ 17 ਭੇਜੇ ਆ, ਇਹ ਉੱਥੇ ਕੀ ਜੱਕੜ ਮਾਰ ਕੇ ਆਉਂਦੇ ਆ? ਥੋੜਾ ਟਾਈਮ ਰੁਕੋ, ਜੋ ਕੁਰਸੀ ਤੋਂ ਲਾਹ ਕੇ ਇਹਨੂੰ ਪਾਸੇ ਕਰਤਾ ਆਪਣੇ ਪੰਜਾਬ ਦੀ ਪ੍ਰਧਾਨਗੀ ਤੋਂ, ਉਦੋਂ ਤੁਸੀਂ ਕਹਿਣਾ ਵੀ ਰਾਹੁਲ ਗਾਂਧੀ ਨੇ ਚੰਗਾ ਕੀਤਾ। ਪ੍ਰਤਾਪ ਸਿੰਘ ਬਾਜਵਾ ਦਾ ਸੁਣਿਆ ਤੁਸੀਂ, ਉਹ ਵਿਧਾਨ ਸਭਾ ਦੇ ਵਿੱਚ ਸਪੀਕਰ ਨੂੰ ਕਹਿ ਰਹੀ ਤੁਸੀਂ ਗੋਡੇ ਬਦਲਾ ਲਓ, ਉਹ ਕਹਿੰਦਾ ਜੀ ਤੁਹਾਡਾ ਕੋਟ ਬਹੁਤ ਸੋਹਣਾ, ਉਹ ਕਹਿੰਦਾ ਤੁਹਾਡੀ ਸ਼ਾਲ ਬਹੁਤ ਸੋਹਣਾ, ਇਸ ਕਰਕੇ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ ਅਸੀਂ ਭੇਜਿਆ। ਇੱਕ ਦੂਜੇ ਦੇ ਸ਼ਾਲ ਵਿਖਾਉਣ ਜਾਂਦੇ ਹੋ ਤੁਸੀਂ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। 2027 ਦੇ ਵਿੱਚ ਸਰਕਾਰ ਬਣਾਉਣ ਵਾਲੀ ਕਾਂਗਰਸ ਦੀ ਤਰਨਤਾਰਨ ਦੇ ਵਿੱਚ ਫੂਕ ਨਿਕਲ ਗਈ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਉੱਥੋਂ ਦੇ ਲੋਕ ਕਹਿੰਦੇ ਨੇ, ਇਹ ਉੱਥੋਂ ਦੇ ਵੋਟਰ ਕਹਿੰਦੇ ਨੇ, ਕਿਉਂਕਿ ਕਾਂਗਰਸ ਆਪਣੀ ਜ਼ਮਾਨਤ ਵੀ ਨਹੀਂ ਬਚਾ ਸਕੀ। ਜਿੱਥੇ ਰਾਜਾ ਵੜਿੰਗ ਗੇੜੀਆਂ ਲਗਾ ਰਹੇ ਸੀ, ਜਿੱਥੇ ਬਾਜਵਾ ਸਾਹਿਬ ਗੇੜੀਆਂ ਲਗਵਾ ਰਹੇ ਸੀ, ਜਿੱਥੇ ਚੰਨੀ ਸਾਹਿਬ ਆਏ, ਤਾਂ ਪਰ ਤਾਂ ਵੀ ਲੋਕਾਂ ਨੇ ਪਤਾ ਨਹੀਂ ਕਿਹੜੀ ਗੱਲੋਂ ਬਈ ਕਾਂਗਰਸ ਪਾਰਟੀ ਦੀ ਫੂਕ ਕੱਢ ਦਿੱਤੀ। ਇਹ ਮੈਂ ਗੱਲ ਨਹੀਂ ਕਹਿੰਦਾ, ਇਹ ਵੱਡੇ ਵੱਡੇ ਆਮ ਆਦਮੀ ਪਾਰਟੀ ਦੇ ਚਿਹਰੇ ਵੀ ਕਹਿੰਦੇ ਨੇ, ਕਹਿੰਦੇ ਵੀ ਆਪਣੇ ਆਪ ਨੂੰ 2027 ਦੇ ਵਿੱਚ ਮੁੱਖ ਮੰਤਰੀ ਸਮਝਣ ਵਾਲੇ ਪ੍ਰੋਪਰ ਪੂਰੇ ਤੌਰ ਤੇ ਫੇਲ ਹੋ ਚੁੱਕੇ ਨੇ। ਕੀ ਕੀ ਵਾਪਰਿਆ ਇਹ ਸਭ, ਤੇ ਸਭ ਤੋਂ ਪਹਿਲਾਂ ਜੀ ਗੱਲਬਾਤ ਕਰਦੇ ਹਾਂ। ਕਾਲਾ ਜੀ, ਕੀ ਮਹਿਸੂਸ ਹੋਇਆ ਜਿਹੜੇ ਵਿਰੋਧੀ ਧਿਰ ਉਹ ਲਗਾਤਾਰ ਕਹਿੰਦੀ ਆ ਵੀ ਕਾਂਗਰਸ ਦੀ ਫੂਕ ਨਿਕਲ ਗਈ ਤਰਨਤਾਰਨ ਤੋਂ?
ਨਹੀਂ, ਤੁਹਾਡੀ ਗੱਲ ਨਾਲ ਤਾਂ ਮੈਂ ਸਹਿਮਤ ਹਾਂ, ਕਿਉਂਕਿ ਅਸੀਂ ਇਹ ਤੋਂ ਹੁਣ ਪਰੇ ਤਾਂ ਹੋ ਨਹੀਂ ਸਕਦੇ, ਕਿਉਂਕਿ ਅਸੀਂ ਉੱਥੇ ਤਰਨ ਤਾਰਨ ਵਾਲੀ ਸੀਟ ਦੇ ਉੱਤੇ ਜੇ ਅਸੀਂ ਦੂਜੇ ਨੰਬਰ ਤੇ ਆ ਜਾਂਦੇ, ਚਲੋ ਇਹ ਹੁੰਦਾ ਵੀ ਸਰਕਾਰਾਂ ਉਪਚੋਣ ਜਿੱਤਦੀਆਂ ਆਈਆਂ, ਤੁਸੀਂ ਪਿੱਛੇ ਵੀ ਦੇਖਿਆ ਜਿੰਨੀਆਂ ਉਪਚੋਣਾਂ ਹੋਈਆਂ ਉਹ ਸਰਕਾਰ ਨੇ ਜਿੱਤੀਆਂ, ਤੇ ਕਾਂਗਰਸ ਉੱਥੇ ਦੂਜੇ ਨੰਬਰ ਤੇ ਹੀ ਹੈ। ਤੇ ਜੇ ਬਰਨਾਲੇ ਦੀ ਗੱਲ ਕਰੀਏ ਤਾਂ ਬਰਨਾਲੇ ਦੇ ਵਿੱਚ ਕਾਂਗਰਸ ਜੇਤੂ ਰਹੀ ਹੈ। ਪਰ ਜਿਹੜੀ ਤਰਨ ਤਾਰਨ ਦੀ ਸੀਟ ਸੀ ਨਾ, ਉਹਦੇ ਵਿੱਚ ਜਿਹੜੀ ਤੁਸੀਂ ਕਹਿੰਦੇ ਹੋ ਵੀ ਇਹ ਸਾਡੀ ਜ਼ਮਾਨਤ ਵੀ ਨਹੀਂ ਅਸੀਂ ਬਚਾ ਸਕੇ, ਇਹ ਗੱਲ ਤੁਹਾਡੀ ਬਿਲਕੁਲ 100% ਸਹੀ ਹੈ। ਪਰ ਉਹਦਾ ਕਾਰਨ ਸਾਰਿਆਂ ਨਾਲੋਂ ਵੱਡਾ ਬਣਿਆ ਸਾਡਾ ਪੰਜਾਬ ਦਾ ਪ੍ਰਧਾਨ।
ਪੰਜਾਬ ਦਾ ਪ੍ਰਧਾਨ ਸਾਡਾ ਤਾਂ ਚਲੋ ਅੱਜ ਵੀ ਅਸੀਂ ਜੇ ਉਹਨੂੰ ਸਤਿਕਾਰਯੋਗ ਕਹਿ ਦਈਏ ਤਾਂ ਕੋਈ ਡਰ ਨਹੀਂ, ਰਾਜਾ ਵੜਿੰਗ।
ਅੱਛਾ।
ਕੀ ਕਾਰਨ ਹੈ ਵੀ ਜਦੋਂ ਤੁਸੀਂ ਕਿਸੇ ਵੱਡੇ ਲੀਡਰ ਤੇ ਜਾਂ ਵੱਡੀ ਉਮਰ ਦੇ ਕਿਸੇ ਆਪਾਂ ਬਜ਼ੁਰਗ ਨੇਤਾ ਤੇ, ਇੱਕ ਸਤਿਕਾਰਯੋਗ ਨੇਤਾ ਤੇ, ਜਦੋਂ ਉਹਦੀ ਆਪਾਂ ਮੰਨ ਕੇ ਚੱਲੋ ਉਹਦਾ ਰੰਗ ਕਾਲਾ ਹੈ ਜੀ, ਉਹ ਐਂ ਕਰਦਾ ਸੀ ਜੀ, ਉਹ ਦਿਹਾੜੀ ਕਰਦਾ ਸੀ ਜੀ, ਉਹ ਪੱਠੇ ਪਾਉਂਦਾ ਸੀ, ਇਹ ਸ਼ਬਦ ਮੈਂ ਕਹਿਣਾ ਨਹੀਂ ਸੀ ਚਾਹੁੰਦਾ, ਪਰ ਮੈਂ ਦੁਹਰਾਉਣੇ ਪਏ ਆ ਮੈਨੂੰ। ਇਹ ਸ਼ਬਦ ਮੇਰੇ ਕੱਦ ਦੇ ਲੈਵਲ ਦੇ ਨਾਲ ਹਿਸਾਬ ਨਾਲ ਠੀਕ ਨਹੀਂ, ਕਿਉਂਕਿ ਰਾਜੇ ਵੜਿੰਗ ਨੇ ਸਰਦਾਰ ਬੂਟਾ ਸਿੰਘ ਨੂੰ ਇੰਨਾ ਨੀਵਾਂ ਦਿਖਾਇਆ ਉੱਥੇ, ਤੇ ਉਹਦਾ ਸਾਨੂੰ ਖਮਾਜਾ ਵੋਟ ਦੇ ਰੂਪ ਦੇ ਵਿੱਚ ਉਹਨਾਂ ਲੋਕਾਂ ਨੇ ਸਾਨੂੰ ਭੁਗਤਣਾ ਪਿਆ। ਤੇ ਮੈਂ ਲੋਕਾਂ ਨੂੰ ਵੀ ਦਾਅਵ ਦਿੰਦਾ, ਬਹੁਤ ਵਧੀਆ ਕੀਤਾ, ਕਿਉਂਕਿ ਜਿਹੜਾ ਬੰਦਾ ਕਿਸੇ ਜਾਤੀ ਪ੍ਰਤੀ, ਕਿਸੇ ਸਿਸਟਮ ਪ੍ਰਤੀ ਬੋਲੂਗਾ ਤੇ ਉਹਨੂੰ ਉਹਦੀ ਮੂੰਹ ਦੀ ਖਾਣੀ ਪੈਣੀ ਹੈ, ਤੇ ਲੋਕਾਂ ਨੇ ਚੰਗਾ ਕਰਿਆ।
ਪਰ ਤੁਹਾਡੀ ਕਾਂਗਰਸ ਨੇ, ਤੁਹਾਡੇ ਕਿਸੇ ਉਮੀਦਵਾਰ ਨੇ ਰਾਜੇ ਵੜਿੰਗ ਦੀ ਇਸ ਗੱਲ ਨੂੰ ਕਿਹਾ ਨਹੀਂ ਵੀ ਭਾਈ ਸਾਡਾ ਪੰਜਾਬ ਪ੍ਰਧਾਨ ਇਹ ਗਲਤ ਗੱਲ ਕਹਿ ਗਿਆ ਜਾਂ ਸਾਡੇ ਪੰਜਾਬ ਪ੍ਰਧਾਨ ਦੇ ਕਰਕੇ ਅਸੀਂ ਤਰਨਤਾਰਨ ਦੀ ਚੋਣ ਹਾਰ ਗਏ? ਕਾਂਗਰਸ ਤਾਂ ਚੁੱਪ ਬੈਠੀ ਆ ਉਵੇਂ।
ਅਸੀਂ ਕਾਂਗਰਸੀ ਨਹੀਂ। ਰਾਜੇ ਵੜਿੰਗ ਨਾਲ ਉਮਰ ਮੇਰੀ ਵੱਡੀ ਹੈ, ਅਸੀਂ ਵੀ ਕਾਂਗਰਸੀ ਹਾਂ। ਤੇ ਮੈਂ ਤੁਹਾਡੇ ਚੈਨਲ ਦੇ ਉੱਤੇ ਕਹਿ ਰਿਹਾ ਵੀ ਜਿਹੜੀ ਹਾਰ ਦਾ ਕਾਰਨ ਹੈ, ਵੱਡੇ
ਪਰ ਜਿਹੜੇ ਵੱਡੇ ਵੱਡੇ ਲੀਡਰ, ਹੱਕ ਤਾਂ ਉਹਨਾਂ ਦਾ ਵੀ ਬਣਦਾ ਸੀ ਨਾ, ਰਾਹੁਲ ਗਾਂਧੀ ਦਾ ਵੀ ਹੱਕ ਬਣਦਾ ਸੀ ਕਿਉਂਕਿ ਗ੍ਰਹਿ ਮੰਤਰੀ ਸੀ ਬੂਟਾ ਸਿੰਘ।
ਨਹੀਂ, ਵੱਡੇ ਲੀਡਰ ਹੁੰਦੇ ਨਾ ਜਿਹੜੇ, ਵੱਡੇ ਬਣਾਉਂਦਾ ਕੌਣ ਹੈ? ਵੱਡੇ ਬਣਾਉਂਦਾ ਕੌਣ ਹੈ? ਆਮ ਲੋਕ ਹੀ ਬਣਾਉਂਦੇ ਨਾ। ਇਹ ਵੱਡਾ ਲੀਡਰ ਬਣਾਇਆ ਸੀ। ਜਿਹੜੀ ਗੱਲ ਤੁਸੀਂ ਰਾਹੁਲ ਗਾਂਧੀ ਦੀ ਕਹਿ ਰਹੇ ਹੋ ਨਾ, ਰਾਹੁਲ ਗਾਂਧੀ ਬੋਲੂਗਾ। ਜਦੋਂ ਇਹਨੂੰ ਕੁਰਸੀ ਤੇ ਲਾਹਿਆ ਨਾ, ਥੋੜਾ ਟਾਈਮ ਰੁਕੋ, ਜੋ ਕੁਰਸੀ ਤੋਂ ਲਾਹ ਕੇ ਇਹਨੂੰ ਪਾਸੇ ਕਰਤਾ ਆਪਣੇ ਪੰਜਾਬ ਦੀ ਪ੍ਰਧਾਨਗੀ ਤੋਂ, ਉਦੋਂ ਤੁਸੀਂ ਕਹਿਣਾ ਵੀ ਰਾਹੁਲ ਗਾਂਧੀ ਨੇ ਚੰਗਾ ਕੀਤਾ।
ਨਹੀਂ, ਕੀ ਕੀ ਲੱਗਦਾ ਰਾਹੁਲ ਗਾਂਧੀ ਉਦੋਂ ਬੋਲੂਗਾ ਜਦੋਂ ਉਹ ਉਹਨਾਂ ਦੀਆਂ ਵੀ ਜ਼ਮਾਨਤਾਂ ਜ਼ਬਤ ਹੋਣ ਤੱਕ ਆ ਗਈਆਂ, ਜਦੋਂ ਪੰਜਾਬ 'ਚ ਹਰ ਇੱਕ ਕਾਂਗਰਸੀ ਦੀ ਜ਼ਮਾਨਤ ਜ਼ਬਤ ਹੋਣ ਲੱਗ ਗਈ, ਉਦੋਂ ਬੋਲਣਗੇ?
ਨਹੀਂ, ਵਿਅਕਤੀਗਤ ਤੌਰ ਦੇ ਉੱਤੇ ਨਾ, ਇੱਕ ਹੁੰਦਾ ਵਿਅਕਤੀਗਤ ਤੌਰ ਤੇ ਵੋਟ ਪੈਣੀ, ਇੱਕ ਹੁੰਦਾ ਪਾਰਟੀ ਨੂੰ ਵੋਟ ਪੈਣੀ, ਇੱਕ ਚਿਹਰੇ ਨੂੰ ਵੋਟ ਪੈਣੀ। ਇੱਥੇ ਕੀ ਹੋਇਆ, ਰਾਜੇ ਵੜਿੰਗ ਨੇ ਫੇਰ ਉਹੀ ਗੱਲ ਦੁਹਰਾਉਣੇ ਆਪਾਂ, ਸਰਦਾਰ ਬੂਟਾ ਸਿੰਘ ਬਹੁਤ ਹੀ ਵਧੀਆ ਲੀਡਰ ਹੈ, 8 ਵਾਰੀ ਲੋਕ ਸਭਾ ਜਿੱਤਿਆ ਰਾਜਸਥਾਨ ਤੋਂ, ਗ੍ਰਹਿ ਮੰਤਰੀ ਰਿਹਾ, ਬਹੁਤ ਵੱਡੀਆਂ ਵੱਡੀਆਂ ਪਦਵੀਆਂ ਤੇ ਰਿਹਾ। ਗ੍ਰਹਿ ਮੰਤਰੀ ਤੋਂ ਵੱਡਾ ਤਾਂ ਕੋਈ ਅਹੁਦਾ ਹੀ ਨਹੀਂ ਹੁੰਦਾ। ਅੱਛਾ, ਇਹਨੇ ਕੀ ਕੀਤਾ ਐਡੇ ਵੱਡੇ ਬਜ਼ੁਰਗ ਨੇਤਾ ਨੂੰ? ਮੈਂ ਰਾਜਾ ਵੜਿੰਗ ਨੂੰ ਪੁੱਛਣਾ ਚਾਹੁੰਦਾ ਵੀ ਰਾਜਾ ਵੜਿੰਗ, ਉਹਨੇ ਤਾਂ ਓਨਾ ਚਿਰ ਸਿਆਸਤ ਕੀਤੀ ਓਨੇ ਸਾਲ ਤੇ ਜਿੰਨੀ ਤੇਰੀ ਉਮਰ ਨਹੀਂ। ਜਦੋਂ ਤੈਨੂੰ ਇੱਕ ਤੁਹਾਨੂੰ ਹੋਰ ਦੱਸਦਾ ਮੈਂ, ਆਪਾਂ ਨੂੰ ਕੀ ਚੀਜ਼ ਲੈ ਕੇ ਬਹਿ ਜਾਂਦੀ ਹੈ ਜਦੋਂ ਆਪਾਂ ਨੂੰ ਜਾਂ ਤਾਂ ਪੂਰੀ ਜਾਣਕਾਰੀ ਨਾ ਹੋਵੇ। ਅੱਧੀ ਜਾਣਕਾਰੀ ਹਰੇਕ ਬੰਦੇ ਨੂੰ ਲੈ ਕੇ ਬਹਿ ਜਾਂਦੀ ਹੈ, ਕਿਉਂਕਿ ਅੱਧੀ ਜਾਣਕਾਰੀ ਸੀ, ਜਾਣਕਾਰੀ ਤੋਂ ਊਣਾ ਸੀ ਬੰਦਾ। ਇਹਨੇ ਕੀ ਕਰਿਆ, ਤੁਸੀਂ ਉਹ ਸਰਦਾਰ ਬੂਟਾ ਸਿੰਘ ਨੂੰ ਤਾਂ ਬੋਲਿਆ ਹੀ ਬੋਲਿਆ, ਬਹੁਤ ਮੰਦਭਾਗਾ। ਇਹਨੇ ਸਾਡੇ ਕੈਂਡੀਡੇਟ ਨੂੰ ਕੀ ਬੋਲਿਆ? ਉਹਦੇ ਪਿੰਡ 'ਚ ਹੀ ਜਾ ਕੇ ਉਹਨੂੰ ਸਟੇਜ ਤੇ ਖੜਾ ਕੇ ਉਹਨੂੰ ਕਹਿੰਦਾ ਵੀ ਯਾਰ ਪਿੰਡ ਦਾ ਤਾਂ ਕੁੱਤਾ ਨਹੀਂ ਮਾਣ ਹੁੰਦਾ।
ਇਹ ਤਾਂ ਫਿਰ ਵੀ ਤੁਹਾਡੇ ਪਿੰਡ ਦਾ ਕੈਂਡੀਡੇਟ ਹੈ। ਤੇ ਹੁਣ ਇਹਨੂੰ ਦੱਸੋ ਵੀ ਇਹਦੇ ਦਿਮਾਗ 'ਚ ਫਰਕ ਹੈ ਕਿ ਕਿਸੇ ਨੇ ਇਹਨੂੰ ਦਬਾ ਕੇ ਕਰਵਾਇਆ। ਮੈਨੂੰ ਇਹ ਲੱਗਦਾ ਵੀ ਭਗਵੰਤ ਮਾਨ ਦੇ ਦਬਾਅ ਥੱਲੇ ਇਹ ਕੰਮ ਕਰ ਰਿਹਾ ਰਾਜਾ ਵੜਿੰਗ।
ਆਮ ਆਦਮੀ ਪਾਰਟੀ ਇਹ ਕਹਿੰਦੀ ਹੈ, ਕਹਿੰਦੀ ਵੀ ਹੁਣ ਹਰਨਾ ਤਾਂ ਤਰਨਤਾਰਨ ਦੀ ਜਿਮਨੀ ਚੋਣ ਚੋਂ ਸੀ ਕਾਂਗਰਸ ਨੇ, ਪਰ ਭਾਂਡਾ ਜਿਹੜਾ ਉਹ ਰਾਜੇ ਵੜਿੰਗ ਦੇ ਸਿਰ ਫੋੜ ਦੇਣਗੇ, ਕਾਂਗਰਸੀਆਂ ਕੋਲੇ ਕੋਈ ਕੋਈ ਹੋਰ ਕੰਮ ਨਹੀਂ। ਆਮ ਆਦਮੀ ਪਾਰਟੀ ਇਹ ਵੀ ਕਹਿੰਦੀ ਹੈ।
ਇਹ ਮੁੱਖ ਮੰਤਰੀ ਕਹਿ ਰਿਹਾ ਪੰਜਾਬ ਦਾ, ਮੈਂ ਵੀ ਸੁਣੀ ਹੈ ਸਪੀਚ। ਪਰ ਜੇ ਕਿਸੇ ਬੰਦੇ ਨੂੰ ਅਸੀਂ ਨੀਵਾਂ ਦਿਖਾਵਾਂਗੇ, ਕਿਸੇ ਨੂੰ ਉਹਦੀ ਐਡੀ ਲਿਆਕਤ, ਐਡਾ ਪੜ੍ਹਿਆ ਲਿਖਿਆ, ਤੁਹਾਨੂੰ ਪਤਾ ਸੀ ਉਹ ਬੰਦਾ ਪਹਿਲਾਂ ਪੱਤਰਕਾਰ ਵੀ ਰਿਹਾ, ਮੇਰੀ ਸੋਚ ਦੇ ਮੁਤਾਬਕ ਉਹ ਸ਼ਾਇਦ ਮਾਸਟਰ ਵੀ ਰਿਹਾ, ਐਡੀਆਂ ਐਡੀਆਂ ਪੜ੍ਹਿਆ ਲਿਖਿਆ ਬੰਦਾ। ਯਾਰ ਭਗਵੰਤ ਮਾਨ ਜੀ, ਜੇ ਕੋਈ ਬੰਦਾ ਸਾਡੇ ਕਾਂਗਰਸੀ ਬਜ਼ੁਰਗ ਨੇਤਾ ਨੂੰ, ਸਾਡਾ ਕਾਂਗਰਸ ਦੇ ਪ੍ਰਧਾਨ ਇਹੋ ਜਿਹੇ ਉੱਚੇ ਨੀਵੇਂ ਸ਼ਬਦ ਬੋਲ ਰਿਹਾ ਤੇ ਅੱਜ ਉਹਦੀ ਜਾਣੀ ਕਿ ਐਸਸੀ ਕਮਿਸ਼ਨ ਉਹਨੂੰ ਭਾਲਦਾ ਫਿਰਦਾ। ਜੇ ਉਹ ਦੋਸ਼ੀ ਨਹੀਂ, ਉਹਨੇ ਕੁਝ ਨਹੀਂ ਕੀਤਾ, ਤੇ ਐਸਸੀ ਕਮਿਸ਼ਨ ਦੇ ਸਾਹਮਣੇ ਪੇਸ਼ ਹੋਵੇ, ਪੇਸ਼ ਹੋਵੇ ਤੇ ਆਪਦੀ ਗੱਲ ਰੱਖੇ ਵੀ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਸੀ, ਮੈਂ ਆਹ ਕਹਿਣਾ ਚਾਹੁੰਦਾ ਸੀ, ਮੇਰੀ ਗੱਲ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ।
ਤੁਹਾਨੂੰ ਕੀ ਲੱਗਦਾ ਕਰਨਵੀਰ, ਬੁਰਜ ਦੀਆਂ ਜੜ੍ਹਾਂ ਦੇ ਵਿੱਚ ਕੌਣ ਬੈਠਾ? ਹਰਮੀਤ ਸਿੰਘ ਸੰਧੂ ਜਿਹੜੇ ਉੱਥੋਂ ਚੋਣ ਲੜੇ ਨੇ, ਮਨਦੀਪ ਸਿੰਘ ਜਾਂ ਕੋਈ ਹੋਰ?
ਨਹੀਂ, ਚੋਣ ਲੜਨ ਵਾਲਾ ਕਾਹਦੇ ਵਾਸਤੇ ਚੋਣ ਲੜਦਾ? ਪੰਜ ਕੈਂਡੀਡੇਟ ਸੀਗੇ, ਪੰਜੇ ਦੇ ਪੰਜੇ ਜਿੱਤਣ ਵਾਸਤੇ ਫਿਰਦੇ ਸੀ। ਨਾ ਤਾਂ ਅਸੀਂ ਹਰਮੀਤ ਦਾ ਕਸੂਰ ਗਿਣਦੇ ਹਾਂ, ਨਾ ਜਿਹੜੇ ਤੁਸੀਂ ਨਾਂ ਲੈ ਰਹੇ ਹੋ, ਨਾ ਬੀਜੇਪੀ ਦਾ, ਨਾ ਕਿਸੇ ਹੋਰ ਦਾ। ਅਸੀਂ ਤਾਂ ਕਸੂਰ ਮੰਨਦੇ ਹਾਂ ਆਪਦੇ ਪ੍ਰਧਾਨ ਦਾ, ਜਿਹਨੇ ਇਹੋ ਜਿਹੇ ਗਲਤ ਸ਼ਬਦਾਂ ਦੀ ਵਰਤੋਂ ਕੀਤੀ। ਕਿਉਂ ਕੀਤੀ? ਉਹ ਪ੍ਰੈਸ ਦੇ ਸਾਹਮਣੇ ਆ ਕੇ ਦੱਸ ਨਹੀਂ ਰਿਹਾ। ਪ੍ਰੈਸ ਦੇ ਸਾਹਮਣੇ ਆ ਕੇ ਦੱਸੇ ਤੁਹਾਡੇ ਭਰਾਵਾਂ ਨੂੰ ਵੀ ਮੈਂ ਆਹ ਨਹੀਂ ਕਹਿਣਾ ਚਾਹੁੰਦਾ ਸੀ, ਮੈਂ ਆਹ ਕਹਿਣਾ ਚਾਹੁੰਦਾ ਸੀ। ਯਾਰ ਕਿਸੇ ਦੀ ਐਵੇਂ ਲਾਹ ਕੇ ਰੱਖ ਦੇਣੀ ਤੇ ਉਹਦਾ ਖਮਿਆਜਾ ਤਾਂ ਭੁਗਤਣਾ ਚਾਹੀਦਾ ਸੀ।
ਪਰ ਹੋ ਸਕਦਾ ਉਹਨਾਂ ਦੀ ਇੰਟੈਂਸ਼ਨ ਉਹ ਨਾ ਹੋਵੇ, ਲੋਕਾਂ ਨੇ ਉਹ ਸਮਝ ਲਿਆ। ਉਹ ਵੀ ਇਹੀ ਗੱਲ ਹੀ ਕਹਿੰਦੇ ਨੇ ਰਾਜਾ ਵੜਿੰਗ।
ਤੁਸੀਂ ਗੱਲ ਸੁਣੋ, ਪਹਿਲਾਂ ਆਪਾਂ ਕਿਸੇ ਦੀ ਬੇਇੱਜ਼ਤੀ ਕਰ ਦਈਏ ਤੇ ਫਿਰ ਮਾਫੀ ਮੰਗ ਲਈਏ, ਇਹ ਕਿੱਥੋਂ ਦਾ ਦਸਤੂਰ ਹੈ? ਬੋਲਣ ਤੋਂ ਪਹਿਲਾਂ ਜੇ ਉਹਨੂੰ ਤੁਸੀਂ ਮਾੜਾ ਜਿਹਾ ਤੋਲ ਲੈਂਦੇ, ਤੂੰ ਬਹੁਤ ਵੱਡੀ ਕੁਰਸੀ ਤੇ ਹੈ, ਉਮਰ ਤੇਰੀ ਛੋਟੀ ਹੈ, ਉਮਰ ਤਾਂ ਤੇਰੀ 40 42 ਸਾਲ ਹੈ, 45 ਸਾਲ ਹੈ, ਤੇ ਪਰ ਤੇਰੇ ਕੋਲੇ ਪਾਵਰ ਬਹੁਤ ਵੱਡੀ ਸੀ, ਪਰ ਉਹ ਪਾਵਰ ਤੇਥੋਂ ਸਾਂਭੀ ਨਹੀਂ ਗਈ ਰਾਜੇ। ਕਿਉਂਕਿ ਗੱਲ ਇਹ ਸੀ ਵੀ ਜਦੋਂ ਗਿੱਦੜਬਾਹੇ ਦੇ ਵਿੱਚ ਉਪ ਚੋਣ ਹੋਈ, ਤੂੰ ਹਾਰ ਗਿਆ, ਤੂੰ ਜਾ ਕੇ ਲੋਕ ਸਭਾ ਸੀਟ ਜਿੱਤ ਗਿਆ, ਤੇ ਤੇਰੇ ਦਿਮਾਗ ਦੇ ਵਿੱਚ ਫਰਕ ਪੈਣਾ ਤਾਂ ਲਾਜ਼ਮੀ ਹੈ। ਤੇ ਤੁਸੀਂ ਕੀ ਕਰੀ ਜਾਂਦੇ ਹੋ? ਉਹਨਾਂ ਤੇ ਬਹਿ ਕੇ ਐਡੇ ਐਡੇ ਬਜ਼ੁਰਗ ਨੇਤਾ ਨੂੰ 1900 ਮੈਂ ਗਲਤ ਨਾ ਹੋਵਾਂ, 1977 ਦੇ ਵਿੱਚ ਕਾਂਗਰਸ ਪਾਰਟੀ ਦੇ ਮਾੜੇ ਦਿਨ ਆ ਗਏ ਸੀਗੇ। ਇੰਦਰਾ ਗਾਂਧੀ ਦੀ ਰਹਿਨੁਮਾਈ ਦੇ ਵਿੱਚ ਕਾਂਗਰਸ ਚੱਲ ਰਹੀ ਸੀ। ਉਦੋਂ ਪੰਜਾਬ ਦੇ ਵਿੱਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਇੱਕੋ ਜਨਰਲ ਸਕੱਤਰ ਰਹਿ ਗਿਆ ਸੀ ਇਹ, ਸਰਦਾਰ ਬੂਟਾ ਸਿੰਘ, ਜਿਹੜਾ ਕਾਂਗਰਸ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਖੜਾ। 1980 ਦੇ ਵਿੱਚ ਸਾਰਿਆਂ ਨੇ ਰਲ ਕੇ ਸਰਦਾਰ ਬੂਟਾ ਸਿੰਘ ਦਾ ਪੂਰਾ ਯੋਗਦਾਨ ਆ ਜਿਹੜੀ ਸੈਂਟਰ ਦੇ ਵਿੱਚ ਗਵਰਨਮੈਂਟ ਬਣੀ ਉਹਦੇ ਕਾਂਗਰਸ ਦੀ 80 ਦੇ ਵਿੱਚ। ਤੇ ਉਹਨਾਂ ਲੋਕਾਂ ਨੂੰ ਅਸੀਂ ਗਲਤ ਬੋਲੀ ਜਾਂਦੇ ਹਾਂ।
ਪਹਿਲਾਂ ਲੋਕ ਅਕਾਲੀਆਂ ਨੂੰ ਕਹਿੰਦੇ ਸੀ ਵੀ ਅਕਾਲੀ ਭਾਈ ਮੁੜ ਕੇ ਨਹੀਂ ਆ ਸਕਦੇ, ਪਰ ਹੁਣ ਕੀ ਸੋਚੀਏ ਵੀ ਕਾਂਗਰਸ ਵਾਪਸ ਆ ਸਕਦੀ ਹੈ 2027 ਦੇ ਵਿੱਚ, ਜਿਹੜੇ ਹਿਸਾਬ ਨਾਲ ਕਾਂਗਰਸ ਦੇ ਹਾਲਾਤ ਚੱਲ ਰਹੇ ਨੇ?
ਤੁਸੀਂ ਸਰਦਾਰ ਸੁਖਪਾਲ ਸਿੰਘ ਖਹਿਰਾ ਦੀ ਇੱਕ ਪੋਸਟ ਨਹੀਂ ਪੜ੍ਹੀ।
ਉਹਨੇ ਤੁਹਾਡੇ ਚੈਨਲ ਤੇ ਲਾਈਵ ਹੋ ਕੇ ਕਿਹਾ ਵੀ ਯਾਰ ਕੁਝ ਵੀ ਘਬਰਾਉਣ ਦੀ ਲੋੜ ਨਹੀਂ, ਕੁਝ ਵੀ ਘਬਰਾਉਣ ਦੀ ਲੋੜ ਨਹੀਂ, ਉਪਚੋਣਾਂ ਹੁੰਦੀਆਂ, ਇਹ ਜਿੱਤਾਂ ਹਾਰਾਂ ਹੁੰਦੀਆਂ ਰਹਿੰਦੀਆਂ, ਇਹਨੂੰ ਤੁਸੀਂ ਇਹਨਾਂ ਗੱਲਾਂ ਨਾਲ ਨਾ ਲਾਓ।
ਜਿੱਤ ਹਾਰ ਤਾਂ ਮੰਨਦੇ ਹੋ, ਪਰ ਐਡੀ ਬੁਰੀ ਹਾਰ ਮੰਨਦੇ ਹੋ, ਜ਼ਮਾਨਤ ਹੀ ਨਹੀਂ ਬਚੀ, ਜ਼ਮਾਨਤ ਹੀ ਜ਼ਬਤ ਹੋ।
ਤੁਹਾਨੂੰ ਮੈਂ ਤੁਹਾਡੀ ਗੱਲ ਦਾ ਜਵਾਬ ਦਿੰਦਾ।
ਹਾਰਾਂ ਤਾਂ ਹੋਰ ਵੀ ਬਹੁਤ ਹੋਈਆਂ।
2022 ਦੇ ਵਿੱਚ, 2022 ਦੇ ਵਿੱਚ ਇਲੈਕਸ਼ਨ ਹੋਇਆ ਨਾ, ਤੇ 2021 ਦੇ ਵਿੱਚ ਇੱਕ ਉਪਚੋਣ ਹੋਈ ਸੀ ਅਯਾਲੀ ਦੀ, ਮਨਪ੍ਰੀਤ ਅਯਾਲੀ ਦੀ। ਮਨਪ੍ਰੀਤ ਅਯਾਲੀ ਅਕਾਲੀ ਦਲ ਦਾ ਜਿੱਤਿਆ ਸੀ ਨਾ, ਠੀਕ ਹੈ, ਤੁਹਾਨੂੰ ਪਤਾ ਨਾ। 2021 ਦੇ ਵਿੱਚ ਉਹ ਕੈਪਟਨ ਦੀ ਸਰਕਾਰ ਸੀ, ਉਦੋਂ ਅਯਾਲੀ ਦੀ ਇੱਕ ਚੋਣ ਹੋਈ ਤੇ ਉਹ ਅਯਾਲੀ ਜਿੱਤ ਗਿਆ ਤੇ ਅਕਾਲੀ ਦਲ 2022 ਦੇ ਵਿੱਚ ਬੁਰੀ ਤਰ੍ਹਾਂ ਹਾਰਿਆ, ਤਿੰਨ ਸੀਟਾਂ ਵੀ ਨਹੀਂ ਆਈਆਂ। ਹੁਣ ਤੁਸੀਂ ਉਹਨੂੰ ਉਪਚੋਣ ਨੂੰ ਸੈਮੀ ਫਾਈਨਲ ਗਿਣਦੇ ਹੋ, ਫਾਈਨਲ ਗਿਣਦੇ ਹੋ, ਕੀ ਗਿਣਦੇ ਹੋ? ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ। ਲੋਕ ਸਭਾ ਦੇ ਵਿੱਚ ਅਸੀਂ 7 ਜਿੱਤੇ ਤੇ ਅੱਜ ਅਸੀਂ ਇੱਕ ਵੀ ਨਾ ਜਿੱਤ ਸਕੇ ਤਰਨ ਤਾਰਨ ਵਾਲੀ। ਇਹ ਤਾਂ ਇੱਕ ਸਿਸਟਮ ਹੈ। ਅੱਡੋ ਅੱਡੀ ਜਿਹੜੇ ਵਿਧਾਨ ਸਭਾ ਹਲਕੇ ਹੈ, ਉਹਨਾਂ ਦੀਆਂ ਆਪਦੀਆਂ ਆਪਦੀਆਂ ਹਰੇਕ ਘਰ ਦੀਆਂ ਲੋੜਾਂ ਹੈ। ਉਹ ਏਰੀਆ ਜਿਹੜਾ ਉਹ ਹੋਰ ਆਪਦੇ ਢੰਗ ਨਾਲ ਸੋਚ ਰਿਹਾ, ਤੁਹਾਡਾ ਮਾਲਵਾ ਹੋਰ ਹਿਸਾਬ ਨਾਲ ਸੋਚ ਰਿਹਾ, ਦੁਆਬਾ ਹੋਰ ਹਿਸਾਬ ਨਾਲ ਸੋਚਦਾ। ਮੈਂ ਤੁਹਾਨੂੰ ਇੱਕੋ ਹੀ ਗੱਲ ਦੱਸਦਾ ਵੀ ਸਾਡੀ ਸਾਰਿਆਂ ਨਾਲੋਂ ਵੱਡੀ ਹਾਰ ਦਾ ਕਾਰਨ ਹੈ ਰਾਜਾ ਵੜਿੰਗ, ਇੱਕ ਨੰਬਰ। ਦੂਜੇ ਨੰਬਰ ਦੇ ਉੱਤੇ ਤੁਸੀਂ ਡੀਜੀਪੀ ਭੁੱਲਰ ਨੂੰ ਦੇਖਿਆ ਨਾ ਵੀ ਕੀ ਕੁਛ ਫੜਿਆ ਗਿਆ ਉੱਥੋਂ, ਕਿੱਲਮਾਂ ਦੇ ਹਿਸਾਬ ਨਾਲ ਸਿਉਣਾ, ਕਰੋੜਾਂ ਦੇ ਹਿਸਾਬ ਨਾਲ ਪੈਸਾ, ਹੋਰ ਜੋ ਕੁਝ ਵੀ ਹੈ, ਉਹਨੂੰ ਅਸੀਂ ਆਪਣੀ ਤਰਨ ਤਾਰਨ ਵਾਲੀ ਚੋਣ ਦੇ ਵਿੱਚ ਸਰਕਾਰ ਨੂੰ ਘੇਰਨ ਦੇ ਵਿੱਚ ਕਾਮਯਾਬੀ ਨਹੀਂ ਹੋਈ। ਕਿਹਨੇ ਫੜਿਆ ਆ ਕੇ? ਪੰਜਾਬ ਦੀ ਏਜੰਸੀ ਨੇ ਤਾਂ ਨਹੀਂ ਫੜਿਆ, ਸੈਂਟਰ ਦੀ ਏਜੰਸੀ ਨੇ ਫੜਿਆ ਉਹਨੂੰ। ਕਿੱਡੀ ਮੰਦਭਾਗੀ ਗੱਲ ਹੈ ਉਹ। ਉਹਦਾ ਅੱਜ ਤੱਕ ਪੰਜਾਬ ਸਰਕਾਰ ਕੋਲ ਹੈ ਜਵਾਬ ਕੋਈ? ਜਿਹੜੇ ਕਹਿੰਦੇ ਹੁੰਦੇ ਸੀ ਵੀ ਸਾਡੇ ਤਾਂ ਕਰਪਸ਼ਨ ਜ਼ੀਰੋ ਹੈ।
ਪਰ ਇਹ ਵੀ ਹੈ ਨਾ, ਉਹ ਤਾਂ ਹਜੇ ਅੰਡਰ ਟ੍ਰਾਇਲ ਆ, ਕੁਝ ਵੀ ਹੋ ਸਕਦਾ ਉਹਦੇ 'ਚ।
ਨਹੀਂ, ਅੰਡਰ ਟ੍ਰਾਇਲ ਨਹੀਂ, ਜਿਹੜੀ ਚੀਜ਼ ਮੂਹਰੇ ਆ ਗਈ, ਵੀ ਜਿਹੜੀ ਚੀਜ਼ ਮੂਹਰੇ ਆ ਗਈ, ਦੇਖੋ ਤੁਸੀਂ ਕਰੋੜਾਂ ਰੁਪਈਆ ਉਹਨਾਂ ਨੇ ਮੂਹਰੇ ਰੱਖਤਾ, 2.5 ਕਿਲੋ ਸੋਨਾ ਮੂਹਰੇ ਰੱਖਤਾ, ਉਹ ਘੜੀਆਂ ਘੁੜੀਆਂ ਨੂੰ ਤਾਂ ਛੱਡੋ ਪਰੇ, ਪਤਾ ਨਹੀਂ ਲੱਖਾਂ ਦੀਆਂ, ਕਰੋੜਾਂ ਦੀਆਂ, ਅਰਬਾਂ, ਪਤਾ ਨਹੀਂ ਕੀ ਕੁਛ ਹੈ। ਇਹ ਚੀਜ਼ਾਂ ਜਦੋਂ ਫੜੀਆਂ ਗਈਆਂ, ਸਾਡੀ ਵਿਰੋਧੀ ਧਿਰ ਸੀ ਜਿਹੜੀ, ਉਹਨੇ ਉਸ ਗੱਲ ਨੂੰ ਤਰਨ ਤਾਰਨ ਦੇ ਵਿੱਚ ਇਸ ਚੀਜ਼ ਨੂੰ ਛੂਹਿਆ ਹੀ ਨਹੀਂ। ਹੁਣ ਜਿਹੜੀਆਂ ਤੁਸੀਂ ਸੜਕ ਸੁਰੱਖਿਆ ਫੋਰਸ ਦੀਆਂ ਗੱਡੀਆਂ ਲਈਆਂ ਗਈਆਂ 144, ਇੱਕ ਗੱਡੀ ਮਗਰ 15 ਤੋਂ 20 ਲੱਖ ਰੁਪਈਆ ਖਾਧਾ ਗਿਆ ਤੇ 144 ਨੂੰ ਗੁਣਾ ਕਰ ਲਓ, ਇਹ ਕਰੋੜਾਂ ਦੇ ਰੂਪ ਦੇ ਵਿੱਚ ਜਾਂਦਾ। ਉਹ ਗੱਲ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਨੇ ਉੱਥੇ ਕੀਤੀ, ਰਾਜਾ ਵੜਿੰਗ ਜੀ ਨੇ ਕੀਤੀ। ਇਹ ਤਾਂ ਨਹੀਂ ਵੀ ਸਾਡੇ ਨਿੱਕੇ ਨਿੱਕੇ ਬੱਚਿਆਂ ਦੇ ਤੁਸੀਂ ਉਹਨਾਂ ਦੇ ਸਿਰ ਦੇ ਉੱਤੇ, ਉਹ ਤੁਹਾਨੂੰ ਇਸ ਕਰਕੇ ਭੇਜਿਆ ਸੀ ਵੀ ਤੁਸੀਂ ਉੱਥੇ ਜਾ ਕੇ ਲੋਕਾਂ ਨੂੰ ਮਜ਼ਾਕ ਕਰੋ। ਇਹਨੇ ਮਜ਼ਾਕ ਕੀਤਾ। ਪੰਜਾਬ ਸਰਕਾਰ ਤੋਂ ਵਿਰੋਧੀ ਧਿਰ ਡਰ ਚੁੱਕੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਹੈ ਤੇ ਚਾਹੇ ਕੋਈ ਹੋਰ ਹੈ, ਕਿਉਂਕਿ ਪੰਜਾਬ ਸਰਕਾਰ ਹੈ ਜਿਹੜੀ ਇਹਨਾਂ ਨੂੰ ਡਰਾਈ ਬੈਠੀ ਹੈ, ਕਿਉਂਕਿ ਇਹਨਾਂ ਨੇ ਕੁਛ ਨਾ ਕੁਛ ਘਪਲੇ ਕੀਤੇ ਆ।
ਇੱਥੇ ਇੱਕ ਵਿਰੋਧੀ ਪਾਰਟੀ ਦਾ ਹੋਰ ਵੀ ਬਿਆਨ ਆਉਂਦਾ ਰਾਜਾ ਵੜਿੰਗ ਨੇ, ਕਹਿੰਦੇ ਵੀ ਕੋਈ ਜੇ ਭਾਈ ਘਰੇ ਕੋਈ ਲੜਾਈ ਹੈ ਜਾਂ ਕਿਸੇ ਹੋਮ ਵਰਕਰਾਂ ਵਰਕਰਾਂ ਨਾਲ ਲੜਾਈ ਆ, ਤੁਹਾਨੂੰ ਅੰਦਰ ਬੈਠ ਕੇ ਸੁਲਝਾ ਲਓ, ਐਵੇਂ ਵਿਵਾਦ ਨਾ ਖੜੇ ਕਰੋ। ਕਹਿੰਦੇ ਨਿੱਕੀ ਜਿਹੀ ਗੱਲ ਦਾ ਵਿਵਾਦ ਬਣ ਜਾਂਦਾ, ਘਰੋਂ ਹੀ ਕਹਿੰਦੇ ਬਹੁਤ ਦੁਖੀ ਆਉਂਦੇ ਆ। ਇਹ ਵੀ ਵਿਰੋਧੀ ਪਾਰਟੀ ਨੇ ਕਿਹਾ।
ਰਾਜਾ ਵੜਿੰਗ ਜੀ ਕਹਿ ਰਹੇ ਆ?
ਨਹੀਂ, ਰਾਜਾ ਵੜਿੰਗ ਸਾਹਿਬ ਨੂੰ ਵਿਰੋਧੀ ਪਾਰਟੀਆਂ ਨੇ ਕਿਹਾ ਵੀ ਇਹ ਤਾਂ ਕਰਕੇ ਵਿਵਾਦਿਕ ਬਿਆਨ ਆਉਂਦੇ ਆ।
ਕਿਉਂਕਿ ਸਾਰੇ ਆਪਾਂ ਕਬੀਲਦਾਰ ਹਾਂ, ਸਾਰੇ ਬੱਚਿਆਂ ਵਾਲੇ ਆ, ਸਾਰਿਆਂ ਦੇ ਘਰੇ ਹੀ ਕੁਛ ਨਾ ਕੁਛ ਤਾਂ ਚੱਲਦਾ ਹੀ ਰਹਿੰਦਾ। ਚਾਹੇ ਤੇ ਕੋਈ ਰਾਜਾ ਵੜਿੰਗ ਜੇ ਵੱਡਾ ਪ੍ਰਧਾਨ ਬਣ ਗਿਆ, ਇਹਦਾ ਮਤਲਬ ਕਬੀਲਦਾਰ ਨਹੀਂ ਹੁੰਦਾ ਰਹਿੰਦਾ। ਪਰ ਬੰਦੇ ਨੂੰ ਮਾੜਾ ਮੋਟਾ ਤਾਂ ਦੇਖਣਾ ਚਾਹੀਦਾ ਨਾ ਵੀ ਮੈਂ ਬੋਲ ਕੀ ਰਿਹਾ। ਮੈਂ ਨਹੀਂ ਕਹਿੰਦਾ ਵੀ ਰਾਜੇ ਵੜਿੰਗ ਦੇ ਘਰੇ ਕੋਈ ਗੱਲਬਾਤ ਹੈ, ਇਸ ਗੱਲ ਤੇ ਮੈਂ ਨਹੀਂ ਜਾਂਦਾ, ਪਰ ਇਹ ਕਹਿੰਦਾ ਵੀ ਉਹਨੂੰ ਬੋਲਣ ਤੋਂ ਪਹਿਲਾਂ ਤੋਲੋ ਯਾਰ, ਅਸੀਂ ਕੀ ਬਜ਼ੁਰਗਾਂ ਦੀ ਇੱਜ਼ਤ ਕਰਨੀ ਹੈ ਕਿ ਉਹਨਾਂ ਦੀ ਬੇਇੱਜ਼ਤੀ ਕਰਨੀ ਹੈ। ਇਹ ਮੰਦਭਾਗਾ ਹੈ। ਅਸੀਂ ਜਿੰਨੀ ਨਿੰਦਾ ਹੋਵੇ ਸਾਡੇ ਕੋਲ ਸ਼ਬਦ ਹੈ ਨਹੀਂਗੇ। ਤੁਸੀਂ ਇਹ ਦੱਸੋ ਵੀ ਵਿਰੋਧੀ ਧਿਰ ਦੀ ਭੂਮਿਕਾ ਅੱਜ ਕੌਣ ਨਿਭਾ ਰਿਹਾ? ਕੌਣ ਨਿਭਾ ਰਿਹਾ?
ਮੀਡੀਆ ਨਿਭਾ ਰਿਹਾ, ਕਿਉਂਕਿ ਵਿਰੋਧੀ ਪਾਰਟੀਆਂ ਤਾਂ ਦੀਂਦੀਆਂ ਨਹੀਂ, ਨਾ ਕਾਂਗਰਸ ਦੀਂਦੀ ਆ ਤੇ ਨਾ ਅਕਾਲੀ ਦਲ ਦੀਂਦੇ ਆ, ਕਿਉਂਕਿ ਅਕਾਲੀ ਦਲ ਦੇ ਤਾਂ ਵਿਕਰਮਜੀਤ ਸਿੰਘ ਮਜੀਠੀਆ ਹੀ ਸਵਾਲ ਕਰਦੇ ਹੁੰਦੇ ਸੀ।
ਵਿਰੋਧੀ ਧਿਰ ਦੀ ਭੂਮਿਕਾ ਨਿਭਾ ਰਹੀ ਹੈ ਮੀਡੀਆ, ਬਿਲਕੁਲ ਸਹੀ ਗੱਲ ਹੈ। ਕੁਛ ਮੀਡੀਆ, ਯਾਨੀ ਕਿ ਆਪਾਂ 50 ਪੈਸੇ ਕਹਿ ਦਿੰਦੇ ਹਾਂ, 50 ਪੈਸੇ ਮੀਡੀਆ ਜਿਹੜੀ ਉਹ ਲੋਕਾਂ ਦੇ ਹੱਕ ਦੇ ਵਿੱਚ ਖੜੀ ਹੈ। ਕਿਸਾਨ ਜਥੇਬੰਦੀਆਂ, ਹੋਰ ਜਥੇਬੰਦੀਆਂ, ਬੁੱਧੀਜੀਵੀ ਪਿਆਰੇ ਲਾਲ ਗਰਗ ਵਰਗੇ ਤੇ ਜਾਂ ਆਪਣੇ ਮਾਲੀ ਵਰਗੇ, ਇਹ ਲੋਕ ਬੁੱਧੀ ਆਪਣੇ, ਜੇ ਇਹ ਇਹਨਾਂ ਨੇ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣੀ ਹੈ ਤੇ ਫਿਰ ਜਿਹੜੇ ਆ ਕਾਂਗਰਸ ਨੇ 17 ਭੇਜੇ ਆ, ਇਹ ਉੱਥੇ ਕੀ ਜੱਕੜ ਮਾਰ ਕੇ ਆਉਂਦੇ ਆ? ਪ੍ਰਤਾਪ ਸਿੰਘ ਬਾਜਵਾ ਦਾ ਸੁਣਿਆ ਤੁਸੀਂ, ਉਹ ਵਿਧਾਨ ਸਭਾ ਦੇ ਵਿੱਚ ਸਪੀਕਰ ਨੂੰ ਕਹਿ ਰਹੀ ਤੁਸੀਂ ਗੋਡੇ ਬਦਲਾ ਲਓ, ਉਹ ਕਹਿੰਦਾ ਜੀ ਤੁਹਾਡਾ ਕੋਟ ਬਹੁਤ ਸੋਹਣਾ, ਉਹ ਕਹਿੰਦਾ ਤੁਹਾਡੀ ਸ਼ਾਲ ਬਹੁਤ ਸੋਹਣਾ, ਇਸ ਕਰਕੇ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ ਅਸੀਂ ਭੇਜਿਆ। ਇੱਕ ਦੂਜੇ ਦੇ ਸ਼ਾਲ ਵਿਖਾਉਣ ਜਾਂਦੇ ਹੋ ਤੁਸੀਂ ਉੱਥੇ। ਉਹ ਰਾਣਾ ਪ੍ਰਤਾਪ ਜਿਹੜਾ ਰਾਣੇ ਦਾ ਮੁੰਡਾ ਹੈ ਇੰਦਰ ਪ੍ਰਤਾਪ, ਉਹ ਕਹਿ ਰਿਹਾ ਜੀ ਮੇਰੇ ਵਿੱਚ ਆਪਣੇ ਮੁੱਖ ਮੰਤਰੀ ਦੀ ਰਾਤ ਨੂੰ ਰੂਹ ਆਉਂਦੀ ਹੈ। ਲਓ ਇਹੋ ਜਿਹੇ ਤਾਂ ਅਸੀਂ ਮੁੱਖ ਐਮਐਲਏ ਬਣਾ ਕੇ ਭੇਜਤੇ। ਲੈ ਦੱਸੋ ਯਾਰੋ, ਉਹ ਕਹੀ ਜਾਂਦਾ ਮੁੱਖ ਮੰਤਰੀ ਰਾਣੇ ਨੂੰ ਵੀ ਇਹ ਮੇਰਾ ਬਾਪੂ ਹੈ। ਇਹ ਗੱਲਾਂ ਸੁਣਨ ਵਾਸਤੇ ਤੁਸੀਂ ਲੋਕਾਂ ਨੂੰ ਕਰੋੜਾਂ ਰੁਪਈਆ ਰੋਜ਼ ਉੱਥੇ ਲਾਉਂਦੇ ਹੋ। ਆਪਾਂ ਨਾ ਇਹਨਾਂ ਗੱਲਾਂ ਨੂੰ ਕਰ ਲਈਆਂ ਸਾਰੀਆਂ। ਅੱਜ ਹੁਣ ਆਪਾਂ ਨਾ ਵਿਰੋਧੀ ਧਿਰ ਤੇ ਆਉਣੇ, ਜਿਹੜੀ ਵਿਰੋਧੀ ਧਿਰ ਦੀ ਭੂਮਿਕਾ ਹੈ, ਤੁਸੀਂ ਮੈਨੂੰ ਐਂ ਦੱਸੋ, ਆਪਾਂ ਇੱਥੇ ਦੂਜੀਆਂ ਪਾਰਟੀਆਂ ਦੀ ਗੱਲ ਨਹੀਂ ਕਰਾਂਗੇ, ਅਸੀਂ ਆਪਦੀ ਪਾਰਟੀ ਦੀ ਗੱਲ ਕਰਾਂਗੇ ਵੀ ਚੰਗਾ ਜਾਂ ਕੋਈ ਮਾੜਾ ਹੈ, ਅਸੀਂ ਆਪਦਿਆਂ ਨੂੰ ਕਹਿਣਾ, ਦੂਜਿਆਂ ਨੂੰ ਅਸੀਂ ਕਹਿਣ ਦੇ ਹੱਕਦਾਰ ਹੀ ਨਹੀਂ। ਕਾਰਨ ਕੀ ਹੈ ਤੁਸੀਂ ਇਹ ਦੱਸੋ ਮੈਨੂੰ ਵੀ ਸੁਖਪਾਲ ਖਹਿਰੇ ਦੇ ਉੱਤੇ 5 ਪਰਚੇ ਹੋਏ 2015 ਤੋਂ ਲੈ ਕੇ ਅੱਜ ਤੱਕ। 2015 ਦੇ ਵਿੱਚ ਅਕਾਲੀ ਦਲ ਤੇ ਬੀਜੇਪੀ ਇਕੱਠੀ ਸੀ, ਉਹਨਾਂ ਨੇ ਪੂਰਾ ਉਹਨੂੰ ਪਰੇਸ਼ਾਨ ਕਰਿਆ। ਉਸ ਤੋਂ ਮੁੜ ਕੇ ਆ ਗਈ ਕਾਂਗਰਸ। ਜਦੋਂ ਕਾਂਗਰਸ ਆਈ ਤੇ 2017 ਹੋ ਚੱਲਿਆ, 2017 ਦੇ ਵਿੱਚ ਕੈਪਟਨ ਦੀ ਸਰਕਾਰ ਆ ਗਈ। ਕੈਪਟਨ ਦੀ ਸਰਕਾਰ ਆਉਣ ਤੋਂ ਬਾਅਦ ਇਹਨੇ ਇਲੈਕਸ਼ਨ ਲੜਿਆ ਆਮ ਆਦਮੀ ਪਾਰਟੀ ਤੋਂ, ਸੁਖਪਾਲ ਸਿੰਘ ਖਹਿਰੇ ਨੇ। ਸੁਖਪਾਲ ਖਹਿਰੇ ਨੇ ਇਲੈਕਸ਼ਨ ਲੜਿਆ ਆਮ, ਉਹ ਐਮਐਲਏ ਬਣ ਗਿਆ। ਐਮਐਲਏ ਤੋਂ ਬਾਅਦ ਉਹ ਵਿਰੋਧੀ ਧਿਰ ਦਾ ਨੇਤਾ ਬਣਦਾ। ਵਿਰੋਧੀ ਧਿਰ ਦਾ ਨੇਤਾ ਜਦੋਂ ਬਣਿਆ ਨਾ ਸ਼੍ਰੀਮਾਨ ਜੀ, ਪਤਾ ਤੁਹਾਨੂੰ, ਤੁਸੀਂ ਨੌਲੇਜ ਚੱਲ ਵੱਧ ਰੱਖਦੇ ਹੋ, ਤੁਹਾਨੂੰ ਪਤਾ ਹੋਊਗਾ, ਪਰ ਮੈਨੂੰ ਨਹੀਂ ਪਤਾ ਸੀ ਵੀ ਵਿਰੋਧੀ ਧਿਰ ਦੀ ਜਿਹੜਾ ਨੇਤਾ ਹੁੰਦਾ ਉਹਦੀ ਪਾਵਰ ਬਹੁਤ ਵੱਡੀ ਹੁੰਦੀ ਹੈ। ਮੈਨੂੰ ਨਹੀਂ ਸੀ ਪਤਾ ਇਹ ਗੱਲ ਦਾ। ਉਹ ਬੰਦੇ ਨੇ ਕੀ ਕਰਿਆ, ਜਿਹੜਾ ਰਾਣਾ ਹੈ ਸਾਡਾ ਕਾਂਗਰਸੀ, ਰਾਣਾ ਗੁਰਜੀਤ ਸਿੰਘ, ਤੇ ਉਹਦਾ ਘਪਲਾ ਨਿਕਲਿਆ ਬਰੇਤੀ ਦੀਆਂ ਖੱਡਾਂ ਦਾ, ਉਹਦੇ ਵਿੱਚ ਉਹ ਘਪਲੇ ਦੇ ਵਿੱਚ ਆ ਗਿਆ। ਸੁਖਪਾਲ ਖਹਿਰੇ ਨੇ ਪੂਰਾ ਜ਼ੋਰ ਲਾ ਕੇ, ਦਿੱਲੀ ਤੱਕ ਚਿੱਠੀਆਂ ਪਾ ਕੇ ਸਾਡੀ ਕਾਂਗਰਸ ਹਾਈ ਕਮਾਂਡ ਨੂੰ ਉਹਨੂੰ ਕੁਰਸੀ ਦੇ ਉੱਤੋਂ ਲਵਾਇਆ। ਸਿਰਫ 2 ਮਹੀਨੇ ਉਹਨੂੰ ਮੰਤਰੀ ਬਣਾ ਕਰਨ ਦਿੱਤਾ ਨੇ। ਅੱਛਾ, ਉਹ ਖਹਿਰਾ ਇਹ ਅੱਜ ਜੇ ਕਿਸੇ ਦੇ ਰੜਕਦਾ ਹੈ, ਅੱਛਾ ਜੇ ਕੋਈ ਗੱਲ ਕਰਦਾ ਹੈ, ਚੱਕ ਲਿਓ ਸੁਖਪਾਲ ਖਹਿਰੇ ਨੂੰ। ਅੱਛਾ, ਦਿਨ ਨਹੀਂ ਚੜ੍ਹਨ ਦਿੰਦੇ, ਪੰਜ ਨਹੀਂ ਵੱਜਣ ਦਿੰਦੇ, ਕੰਧਾਂ ਟੱਪ ਕੇ ਪੁਲਿਸ ਸੁਖਪਾਲ ਖਹਿਰੇ ਨੂੰ ਚੱਕ ਲਿਆਉਂਦੀ। ਨਿਕਲਦਾ ਕੀ ਹੈ? ਪੰਜ ਕੇਸ, ਪੰਜ ਪਰਚੇ ਤੇ ਨਵੇਂ ਕਰਤੇ ਇਹਨਾਂ ਨੇ। ਪਰਚੇ ਵੀ ਇਹੋ ਜਿਹੇ ਕਰਦੇ ਆ ਵੀ ਜਿਨ੍ਹਾਂ ਦੇ ਵਿੱਚ ਕੋਈ ਇੱਕ ਵੀ ਪਰਸੈਂਟ ਉਹ ਨਹੀਂ ਹੁੰਦਾ। ਜਦੋਂ ਤੁਸੀਂ ਸੁਖਪਾਲ ਖਹਿਰੇ ਨੂੰ ਪਰਚਿਆਂ ਦੇ ਵਿੱਚ ਉਲਝਾਉਣ ਦੀ ਕੋਸ਼ਿਸ਼ ਕਰਦੇ ਹੋ, ਕਿਉਂ ਕਰਦੇ ਹੋ? ਦੂਜੇ ਸਾਡੇ ਹਾਰਿਆਂ ਤੋਂ ਬਿਨਾਂ ਜਿੱਤੇ ਵੀ 17 ਊਂ ਤਾਂ 117 ਨਾ ਕਾਂਗਰਸ ਕੋਲੇ ਉਹਨਾਂ 17 ਨੂੰ ਕਿਉਂ ਨਹੀਂ ਤੁਸੀਂ ਉਹ ਕਰਦੇ?
ਜੀ,
ਤੁਸੀਂ ਕਿਤੇ ਕਹਿੰਦੇ ਹੋ ਵੀ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰ, ਮੇਰੇ ਕੋਲ ਤੇਰੀ ਫਾਈਲ ਹੈ, ਕਹਿੰਦੇ ਨਾ ਵਿਧਾਨ ਸਭਾ ਦੇ ਵਿੱਚ। ਇਹਦਾ ਮਤਲਬ ਸਾਡੇ ਜਿਹੜੇ ਦੂਜੇ 16 ਹੈ ਨਾ, ਉਹਨਾਂ ਨੇ ਬਿੱਲੀ ਨੂੰ ਵੇਖ ਕੇ ਤੇ ਕਬੂਤਰ ਵਾਂਗੂ ਅੱਖਾਂ ਮੀਚੀਆਂ ਵੀਆਂ ਵੀ ਟਾਈਮ ਪਾਸ ਕਰ ਲਓ। ਪਰ ਸੁਖਪਾਲ ਖਹਿਰੇ ਨੇ ਤਾਂ 144 ਸੁਰੱਖਿਆ ਵਾਲੀਆਂ ਜਿਹੜੀਆਂ ਸੜਕ ਸੁਰੱਖਿਆ ਫੋਰਸਾਂ ਦੀ ਗੱਡੀਆਂ ਸੀ, ਉਹਦਾ ਵੀ ਮੁੱਦਾ ਲਿਆ ਕੇ ਖੜਾ ਕਰਤਾ। ਤੁਹਾਨੂੰ ਪਤਾ ਕਟਾਰੂ ਚੱਕ ਦੀ ਜਿਹੜੀ ਵੀਡੀਓ ਆਈ ਸੀ, ਉਹਨੂੰ ਵੀ ਰਾਜਪਾਲ ਨੂੰ ਦੇ ਕੇ ਆਇਆ ਸੀ ਵੀ ਆਹ ਚੱਕੋ ਜੀ, ਮੇਰੇ ਕੋਲ ਆਹ ਵੀਡੀਓ ਆਈ ਹੈ, ਤੁਸੀਂ ਇਹਨੂੰ ਪਹਿਲਾਂ ਲੈਬ ਦੇ ਵਿੱਚ ਚੈੱਕ ਕਰਾ ਲਓ, ਸਹੀ ਹੈ ਕਿ ਗਲਤ ਹੈ। ਉਹ ਸਹੀ ਪਾਈ ਗਈ। ਬੀਬੀ ਸਰਬਜੀਤ ਦਾ ਉਹਨੇ ਮੁੱਦਾ ਚੱਕਿਆ। ਕਿਹੜੇ ਕਿਹੜੇ ਮੁੱਦੇ ਨਹੀਂ ਚੱਕੇ? ਪਰ ਵਿਰੋਧੀ ਧਿਰ ਦੀ ਭੂਮਿਕਾ 17 ਦੇ ਵਿੱਚੋਂ ਇੱਕ ਬੰਦਾ ਨਿਭਾ ਰਿਹਾ। ਜੇ ਇੱਕ ਬੰਦਾ ਨਿਭਾ ਰਿਹਾ ਤੇ ਉਹ ਬੰਦਾ ਹੀ ਇਹਨਾਂ ਦੇ ਅੱਖਾਂ 'ਚ ਰੜਕਦਾ। ਹੁਣ ਤੁਸੀਂ ਬੋਲਦੇ ਹੋ, ਤੁਸੀਂ ਪ੍ਰੈਸ ਹੋ, ਤੁਸੀਂ ਬੋਲਦੇ ਹੋ, ਤੁਸੀਂ ਸਰਕਾਰ ਦੀਆਂ ਕਮੀਆਂ ਦਿਖਾਉਣਾ ਤੁਹਾਡਾ ਫਰਜ਼ ਹੈ। ਕਿਹਨੇ ਸਿਖਾਇਆ ਤੁਹਾਨੂੰ? ਇਸੇ ਭਗਵੰਤ ਮਾਨ ਨੇ ਸਿਖਾਇਆ। ਲੋਕਾਂ ਨੂੰ ਸਵਾਲ ਕਰਨੇ ਇਸੇ ਭਗਵੰਤ ਮਾਨ ਨੇ ਸਿਖਾਏ ਵੀ ਜਦੋਂ ਲੋਕ ਪਿੰਡਾਂ ਦੇ ਵਿੱਚ ਆਉਣ ਇਹ ਲੀਡਰ, ਇਹਨਾਂ ਨੂੰ ਸਵਾਲ ਕਰਿਆ ਕਰੋ। ਤੇ ਜੇ ਹੁਣ ਲੋਕ ਸਵਾਲ ਕਰਦੇ ਆ ਤਾਂ ਉਹਨਾਂ ਦੇ ਉੱਤੇ ਪਰਚੇ ਹੋ ਜਾਂਦੇ ਆ। ਆਪਣੇ ਇਹ ਪੱਤਰਕਾਰ ਗਿੱਦੜਬਾਹੇ ਵਾਲੇ ਤੇ ਕੀ ਹੋਇਆ? ਉਹਨੇ ਕੀ ਦਿਖਾਇਆ ਵੀ ਜਿਹੜਾ ਸਾਡਾ ਝੋਨਾ ਸੀ ਉਹ ਤਾਂ ਚੱਕਿਆ ਨਹੀਂ ਜਾ ਰਿਹਾ ਮੰਡੀਆਂ ਦੇ ਵਿੱਚੋਂ, ਤੇ ਉਹ ਮੰਡੀਆਂ ਬੰਦ ਵੀ ਹੋ ਗਈਆਂ ਪਿੰਡਾਂ ਵਾਲੀਆਂ, ਉੱਥੇ ਲਿਆ ਕੇ ਹੋਰ ਦੂਜੇ ਸੂਬਿਆਂ ਦੇ ਉੱਤੋਂ ਝੋਨਾ ਸਾਡੇ ਇਸੇ ਮੁੱਲ ਦੇ ਉੱਤੇ, ਸਰਕਾਰੀ ਮੁੱਲ ਦੇ ਉੱਤੇ ਵੇਚਿਆ ਜਾ ਰਿਹਾ। ਉਹਦੇ ਨਾਲ ਕੀ ਹੋਈ? ਕਿੱਡੀ ਮੰਦਭਾਗੀ ਹੈ। ਇੱਕ ਮੈਂ ਤੁਹਾਨੂੰ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ ਵੀ ਜਿਹੜੀ ਲੋਕਤੰਤਰ ਹੈ, ਲੋਕਤੰਤਰ ਆਪਾਂ ਕਹਿੰਦੇ ਕਿਹਨੂੰ ਹੈ?
ਜੀ।
ਜਦੋਂ ਜਵਾਹਰ ਲਾਲ ਨਹਿਰੂ ਪਹਿਲੀ ਵਾਰੀ ਪ੍ਰਧਾਨ ਮੰਤਰੀ ਬਣਿਆ ਨਾ ਦੇਸ਼ ਦਾ, ਤੇ ਉਹ ਜਿਹੜੀ ਕੰਸਟੀਚੁਐਂਸੀ ਦੇ ਵਿੱਚ ਲੋਕ ਸਭਾ ਦੇ ਵਿੱਚ ਇਲੈਕਸ਼ਨ ਲੜਦਾ ਹੁੰਦਾ ਸੀ, ਉੱਥੇ ਉਹ ਜਦੋਂ ਦੂਰੀ ਪ੍ਰਧਾਨ ਮੰਤਰੀ ਬਣ ਕੇ ਗਿਆ, ਆਪਣਾ ਲੋਕ ਸਭਾ ਮੈਂਬਰ ਬਣਨ ਤੋਂ ਬਾਅਦ ਪ੍ਰਧਾਨ ਮੰਤਰੀ ਬਣ ਕੇ ਉਸ ਸੂਬੇ ਦੇ ਵਿੱਚ, ਉਸ ਹਲਕੇ ਦੇ ਵਿੱਚ ਗਿਆ, ਉੱਥੇ ਇੱਕ ਲੇਡੀਜ਼ ਨੇ ਨਾ ਉਹਦਾ ਕਾਲਰ ਫੜ ਲਿਆ ਸੀ।
ਕਾਲਰ ਤੋਂ ਫੜ ਲਿਆ ਉਹਨੂੰ। ਉਹ ਕਹਿੰਦੀ ਵੀ ਤੂੰ ਤਾਂ ਬਣ ਗਿਆ ਪ੍ਰਧਾਨ ਮੰਤਰੀ, ਸਾਨੂੰ ਕੀ ਮਿਲਿਆ, ਮੈਨੂੰ ਕੀ ਮਿਲਿਆ? ਉਹ ਕਹਿੰਦਾ ਤੈਨੂੰ ਤਾਂ ਏਡੀ ਵੱਡੀ ਤਾਕਤ ਮਿਲ ਗਈ ਵੀ ਤੂੰ ਪ੍ਰਧਾਨ ਮੰਤਰੀ ਦਾ ਕਾਲਰ ਫੜ ਕੇ ਉਹਨੂੰ ਰੋਕ ਸਕੇ। ਇਹ ਕਹਿੰਦਾ ਬੜੀ ਛੋਟੀ ਤਾਕਤ ਹੈ ਇਹ ਤਾਕਤ, ਕਹਿੰਦਾ ਤੈਨੂੰ ਤਾਂ ਮਿਲੀ ਹੈ। ਕਹਿੰਦਾ ਜੇ ਦੇਸ਼ ਆਜ਼ਾਦ ਹੋਇਆ, ਮੈਂ ਪ੍ਰਧਾਨ ਮੰਤਰੀ ਬਣਿਆ ਤੇ ਤੂੰ ਮੇਰਾ ਕਾਲਰ ਵੀ ਫੜੀ ਬੈਠੀ ਹੈ ਨਾ। ਤੇ ਅੱਜ ਤੂੰ ਐਂ ਕਰ, ਮੈਂ ਕਹਿੰਦਾ ਵੀ ਕਿਸੇ ਐਮਐਲਏ ਕੀ, ਕਿਸੇ ਨਿੱਕੇ ਮੋਟੇ ਮੈਂਬਰ ਪੰਚਾਇਤ ਜਾਂ ਸਰਪੰਚ ਸੱਤਾਧਾਰੀ ਦੀ ਗੱਡੀ ਕੋਲ ਦੀ ਲੰਘ ਜਿਓ ਤੇ ਤੁਹਾਡੇ ਤੇ ਤੜਕੇ ਨੂੰ ਠਾਹ ਪਰਚਾ।